ਲਓ ਵੀ ਕਿਸਾਨ ਵੀਰੋ, ਅੱਜ ਸੋਲਰ ਸਿਸਟਮ ਵਾਲੀਆਂ ਪਲੇਟਾਂ ਆਪਣੇ ਖੇਤ ਦੇ ਵਿੱਚ ਪਹੁੰਚ ਚੁੱਕੀਆਂ ਨੇ, ਜਿੱਥੇ ਅੱਜ ਆਪਾਂ ਸਾਢੇ ਸੱਤ ਐਚ ਪੀ ਦੀ ਮੋਟਰ ਆਪਣੇ ਖੇਤ ਦੇ ਵਿੱਚ ਲਗਵਾ ਰਹੇ ਹਾਂ, ਜੋ ਕਿ ਆਪਣੇ ਦੋ ਕਿੱਲੇ ਦੇ ਵਿੱਚ ਆਪਾਂ ਸਾਢੇ ਸੱਤ ਐਚ ਪੀ ਦੀ ਮੋਟਰ ਲਗਵਾਉਣ ਵਾਸਤੇ ਖੇਤ ਦੇ ਵਿੱਚ ਆਪਣੇ ਵੀਰ ਪਹੁੰਚੇ ਹੋਏ ਨੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਕਿਸਾਨ ਵੀਰੋ, ਸਾਥੀ ਪਿਆਰਿਓ, ਅੱਜ ਦਾ ਬਲੌਗ ਆਪਾਂ ਬਹੁਤ ਹੀ ਵਧੀਆ ਬਣਾਉਣ ਜਾ ਰਹੇ ਹਾਂ, ਜੋ ਕਿ ਤਿੰਨ ਐਚ ਪੀ ਤੋਂ ਲੈ ਕੇ ਵੀਹ ਐਚ ਪੀ ਤੱਕ ਤੁਸੀਂ ਆਪਣੇ ਖੇਤ ਦੇ ਵਿੱਚ ਮੋਟਰ ਕਨੈਕਸ਼ਨ ਲਵਾ ਸਕਦੇ ਹੋ, ਜੋ ਕਿ ਸੋਲਰ ਮੋਟਰ ਤੁਸੀਂ ਆਪਣੇ ਖੇਤ ਦੇ ਵਿੱਚ ਆਪਾਂ ਅੱਜ ਲਗਵਾ ਰਹੇ ਹਾਂ। ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਦੇ ਰਹੋ, ਤਾਂ ਕਿ ਤੁਹਾਨੂੰ ਹਰ ਇੱਕ ਜਾਣਕਾਰੀ ਦੇਵਾਂਗੇ। ਆਪਣੇ ਘਰ ਦੇ ਵਿੱਚ ਤੁਸੀਂ ਇਹ ਸੋਲਰ ਪਲੇਟਾਂ ਲਵਾ ਸਕਦੇ ਹੋ ਤੇ ਖੇਤ ਦੇ ਵਿੱਚ ਤਿੰਨ ਐਚ ਪੀ ਤੋਂ ਲੈ ਕੇ ਵੀਹ ਐਚ ਪੀ ਤੱਕ ਤੁਸੀਂ ਮੋਟਰ ਕਨੈਕਸ਼ਨ ਇਹ ਲਵਾ ਸਕਦੇ ਹੋ। ਤੇ ਅੱਜ ਆਪਣੇ ਖੇਤ ਦੇ ਵਿੱਚ ਪਹੁੰਚੇ ਹੋਏ ਨੇ। ਧੰਨਵਾਦ।
ਕਿੰਨੇ ਮੋਟਰ ਦੀ ਕਪੈਸਿਟੀ ਆਪਾਂ ਨੇ ਚਲਾਉਣੀ ਹੈ, ਕਿੰਨਾ ਕੁ ਪਾਣੀ ਲੈਣਾ?
ਮੇਰੇ ਕੋਲ ਯਾਰ ਉੱਥੇ ਆਪਦਾ ਡੇਢ ਕਿੱਲਾ ਹੈ, ਜਿੱਥੇ ਆਪਣੇ ਘਰ ਬਣਾਉਣਾ।
ਅੱਛਾ ਜੀ, ਓਕੇ।
ਤੇ ਤੂੰ ਐ ਮੰਨ ਕੇ ਚੱਲ ਵੀ ਭਾਈ ਬਾਕੀ ਹੋਰ ਵੀ ਕਿੱਲਾ ਆਪਣਾ ਹੋਰ ਹੈ ਸਾਈਡ ਤੇ, ਦੋ ਢਾਈ ਕਿੱਲਿਆਂ ਦਾ ਬਾਣ ਰਮਾਉਣਾ ਆਪਾਂ ਨੇ। ਹਾਂ, ਕਿੰਨੇ ਕੁ ਐਚ ਪੀ ਆਪਾਂ ਨੂੰ ਸਾਰ ਸਕਦੀ ਹੈ? ਸੱਤ ਐਚ ਪੀ, ਸੱਤ ਐਚ ਪੀ ਹੈ ਨਾ, ਸੱਤ ਸਾਢੇ ਤਿੰਨ। ਹਾਂ, ਉਹ ਲਵਾ ਲਾਂਗੇ। ਨਾਲੇ ਬਾਕੀ ਆਪਣਾ ਘਰ ਦਾ ਨਾਲ ਚਲਾ ਲੂਗੀ ਉਹ
ਸਾਰਾ ਕੁਝ ਚੱਲੂਗਾ ਜੀ, ਪੂਰਾ ਵਧੀਆ।
ਏਸੀ ਤੱਕ ਵੀ ਤਾਂ ਯਾਰ ਰੰਗ ਲੱਗ ਜੂ ਐ ਨਾ, ਫਿਰ ਮੈਨੂੰ ਆ ਨੀ ਦੂਜਾ ਲਾਈਟ ਦੀ ਚਾਹੇ ਮਤਲਬ ਬੈਕਅਪ ਦੀ ਘੱਟ ਲੋੜ ਪਊ।
ਹਾਂਜੀ ਹਾਂਜੀ, ਸਾਰਾ ਕੁਝ ਜ਼ੀਰੋ ਪਰਸੈਂਟ
ਅੱਛਾ,
ਇਹ ਵੀ ਡੀ ਡੀ ਸੀ ਹੈ।
ਅਮ ਫਿਰ ਉਹ ਬੈਕਅਪ ਕਾਹਦੇ ਨਾਲ ਦੇਊਗੀ ਰਾਤ ਨੂੰ?
ਦੋਨੇ ਜਮ ਨਾਲ ਘਰ ਚੱਲਦਾ।
ਉਹ ਆਪਾਂ ਨੂੰ ਲਾਈਟ ਲਵਾਉਣ, ਲਾਈਟ ਤਾਂ ਲਵਾਉਣੀ ਪਊ ਹੈ ਨਾ।
ਲਾਈਟ ਤਾਂ ਲੱਗੂਗੀ ਜੀ।
ਹਾਂ, ਬੈਕਅਪ ਲਾਈਟ ਦਾ ਹੋਊਗਾ ਨਾ,
ਹਾਂ,
ਇਹ ਹੈ ਜੀ ਮਸਲਾ।
ਦੇਖੋ, ਉਹ ਤਾਂ ਹੁਣ ਸਿਸਟਮ ਇਹ ਹੈ,
ਹਾਂਜੀ,
ਨਾਲੇ ਤਾਂ ਤੁਹਾਡਾ ਜ਼ੀਰੋ ਬਿੱਲ ਹੋ ਜੂ,
ਹਾਂ
ਨਾਲੇ ਛੇ ਸੌ ਯੂਨਿਟ ਵੀ ਫਰੀ ਹੋ ਜੂ, ਨਾਲੇ ਮੋਟਰ ਦਾ ਹੋ ਜੂਗਾ, ਸਾਰਾ ਕੁਝ ਹੀ ਕਰ ਦਾਂਗੇ ਇੱਕ ਨਾਲ।
ਹਾਂ ਹਾਂ। ਅੱਛਾ ਜੀ, ਕਿਆ ਪਲੇਟਾਂ ਲੋੜ ਪਊਗਾ ਆਪਣੇ ਵਾਸਤੇ?
ਹਾਂਜੀ,
ਕਿੰਨੀਆਂ ਲੱਗਣਗੀਆਂ ਇਹ ਪਲੇਟਾਂ?
ਸਾਢੇ ਸੱਤ ਐਚ ਪੀ ਜੀ।
ਹਾਂਜੀ, ਚੌਦਾਂ। ਇਹਨੂੰ ਆਪਾਂ ਇੱਕ ਮੰਨਦੇ ਆ, ਜਿਹੜੀ ਆ ਇੱਕ ਸ਼ੀਟ ਆ ਗਈ, ਇਹ ਇੱਕ ਮੰਨਦੇ ਆ ਆਪਾਂ ਹਨਾ।
ਹਾਂ ਹਾਂ,
ਤਾਂ ਇੱਕ ਪੈਨਲ ਤੇ ਕਿੰਨੇ ਲੱਗ ਜਾਂਦੇ ਨੇ ਇੱਕ ਸਟੈਂਡ ਤੇ? ਹਾਂ, ਸਟੈਂਡ ਤਾਂ ਹਾਂ ਉਹਦਾ ਇਕੱਠੇ ਲੱਗ ਜਾਣਗੇ ਹਨਾ। ਠੀਕ ਹੈ ਜੀ। ਕੀ ਕੋਸਟ ਆਊਗੀ ਜੀ ਵਿੱਚ ਚੌਦਾਂ ਪਲੇਟਾਂ ਵਿਦਆਊਟ ਮੋਟਰ? ਮੋਟਰ ਆਪਣੇ ਕੋਲ ਹੈਗੀ ਹੈ।
ਹਾਂ, ਜਦੋਂ ਲਾਉਣੀ ਹੈ ਅਸਲ ਰੇਟ ਉਦੋਂ ਲਾਉਂਗਾ।
ਹਾਂਜੀ, ਇਹਦੀ ਹੁਣ ਆਪਾਂ ਭਰਤ ਪਾਉਣ ਲੱਗ ਰਹੇ ਹਾਂ ਮਹਾਰਾਜ, ਕੱਲ ਪਰਸੋਂ ਨੂੰ ਮਿਸਤਰੀ ਲੱਗ ਜਾਣਗੇ, ਐਂ ਕਹਿ ਲਓ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਊਗੀ।
ਮਹੀਨੇ ਦੇ।
ਵੀ ਕੋਈ ਮੈਨੂੰ ਆਈਡੀਆ ਤਾਂ ਦੇ ਦਿਓ ਨਾ, ਪਤਾ ਲੱਗ ਜੇ ਗੱਲ ਦਾ।
ਹਾਂ, ਉਹ ਤੁਹਾਨੂੰ ਮੈਂ ਦੱਸਦਾ, ਇਹ ਹੋਊਗਾ ਤੁਹਾਨੂੰ ਹਰ ਮੰਨ ਕੇ
ਹਾਂ ਮਹੀਨੇ ਕੁ ਚ ਮੰਨ ਕੇ ਚੱਲੋ ਕੰਪਲੀਟ ਕਰ ਲਾਂਗੇ।
ਮੋਟਰ ਦਾ ਹੈਗਾ ਜੀ ਢਾਈ ਤੋਂ ਪੌਣੇ ਤਿੰਨ ਲੱਖ ਰੁਪਈਆ। ਤਿੰਨ ਲੱਖ ਰੁਪਈਆ ਮੰਨ ਕੇ ਚੱਲੋ ਵੀ ਤੁਹਾਡੇ ਘਰ ਦਾ ਖਰਚ ਹੋਊਗਾ।
ਅੱਛਾ ਜੀ, ਵਿੱਚ ਸਬਸਿਡੀ ਕੱਟ ਕੇ ਆ ਗਈ।
ਹਾਂਜੀ, ਨਾ ਨਾ, ਸਬਸਿਡੀ ਤਾਂ ਤੁਹਾਨੂੰ ਅਲੱਗ ਮਿਲੂ।
ਸਬਸਿਡੀ ਜਿਹੜੀ ਮਾੜੀ ਮਿਲੂਗੀ, ਉਦੋਂ ਉੱਪਰ ਵੀ ਸਬਸਿਡੀ ਮਿਲੂਗੀ ਆਪਾਂ ਨੂੰ।
ਅਲੱਗ ਮਿਲੂ।
ਇਹ ਆਪਣੀ ਕੋਸਟ ਮਤਲਬ ਇੱਕ ਵਾਰੀ ਆਪਣੀ ਲਾਗਤ ਆ ਜੂਗੀ ਇਹਦੀ।
ਹਾਂਜੀ
ਅੱਛਾ ਜੀ, ਇਹ ਇਹੋ ਜਿਹਾ ਵੀ ਪ੍ਰੋਗਰਾਮ ਹੈਗਾ ਆਪਣੇ ਕੋਲ ਵੀ ਸਬਸਿਡੀ ਕੱਟ ਕੇ ਕਰ ਦੋ ਜੇ ਫਿੱਟ, ਵੀ ਸਬਸਿਡੀ ਕੱਟ ਕੇ ਕਰ ਦੋ ਜੇ, ਵੀ ਅਪਲਾਈ ਆਪਾਂ ਪਹਿਲਾਂ ਕਰ ਦਈਏ ਤੇ ਸਬਸਿਡੀ ਘੱਟ ਜੇ ਆਪਣੀ, ਵੀ ਆਪਾਂ ਨੂੰ ਇੱਕ ਵਾਰੀ ਜਿਹੜੀ ਕੋਸਟ ਹੈ ਵੀ ਆਪਣੇ ਕਾਗਜ਼ੀ ਕਾਰਵਾਈ ਕੰਪਲੀਟ ਹੋ ਜੂਗੀ, ਸਬਸਿਡੀ ਆ ਜੂਗੀ ਤੇ ਆਪਾਂ ਮਤਲਬ ਕੱਟ ਕੇ ਲਾ ਲਓ ਕਿਸੇ ਰੋਡ ਵੀ ਕਹਿ ਲਓ ਤੁਹਾਡਾ ਕੰਮ।
ਹਾਂਜੀ, ਸਬਸਿਡੀ ਕੱਟ ਕੇ ਕਰ ਦਾਂਗੇ ਜੀ। ਠੀਕ ਹੈ ਜੀ, ਕੋਈ ਨਾ ਲਾ ਦਾਂਗੇ।
ਤੇ ਉਹ ਕਿੰਨੇ ਕੁ ਪੈਸੇ ਸਬਸਿਡੀ ਆ ਜਾਂਦੀ ਹੈ?
ਸੱਤਰ ਹਜ਼ਾਰ।
ਦੋ ਲੱਖ ਰੁਪਏ 'ਚ ਆਪਣਾ ਚੱਲ ਜੂ ਹੈ ਜੀ।
ਹਾਂਜੀ, ਪੌਣੇ ਕੁ ਦੋ ਲੱਖ ਰੁਪਏ ਚ। ਨਹੀਂ, ਇਹ ਤਾਂ ਜਿਹੜੀ ਮੋਟਰ ਤੇ ਮੋਟਰ ਤੇ ਕੋਈ ਸਬਸਿਡੀ ਨਹੀਂ ਹੈਗੀ।
ਨਾ ਮੋਟਰ ਤਾਂ ਆਪਣੀ ਵੱਖਰੀ ਹੋਊਗੀ ਜੀ, ਬੋਰ ਮੋਟਰ ਦਾ ਆਪਣਾ ਹੋਊਗਾ ਨਾ।
ਹੂੰ ਹੂੰ ਨਾ, ਇਹਦਾ ਇਹਦਾ
ਤੁਸੀਂ ਤਾਂ ਇਹਦਾ ਇਹਦਾ ਇਹਦੇ ਤੇ ਸੱਤਰ ਹਜ਼ਾਰ ਰੁਪਈਆ ਆ ਜਾਊਗਾ,
ਹਾਂ ਹਾਂ ਸੱਤਰ ਹੀ।
ਅਠੱਤਰ ਹਜ਼ਾਰ ਰੁਪਈਆ, ਅੱਸੀ ਮੰਨ ਲਓ, ਅੱਸੀ ਦੋ ਘੱਟ ਅੱਸੀ, ਠੀਕ ਹੈ।
ਹਾਂ ਹਾਂ
ਇਹਦੀ ਵੀ ਕੋਸਟ ਹੈ ਦੋ ਢਾਈ ਲੱਖ ਰੁਪਏ ਜਿਹੜਾ ਤੁਸੀਂ ਦੱਸਿਆ, ਬਿਨਾਂ ਮੋਟਰ ਤੋਂ, ਬਿਨਾਂ ਮੋਟਰ ਤੋਂ ਕੋਸਟ ਹੈ ਇਹ।
ਹਾਂਜੀ ਹਾਂਜੀ, ਹਾਂ, ਬਿਨਾਂ ਮੋਟਰ ਤੋਂ ਘਰ ਵਾਸਤੇ ਨਾ ਡਿਜ਼ਾਈਨ ਕਰਨਾ ਪਹਿਲਾਂ।
ਹਾਂ,
ਹਾਂ, ਬਸ ਉਹ ਜਦੋਂ ਸਬਸਿਡੀ ਆ ਗਈ ਉਸ ਦੀ ਮੋਟਰ ਲਾ ਲਓ,
ਅੱਛਾ ਜੀ।
ਉਹਨਾਂ ਪੈਸੇ ਦੀ ਮੋਟਰ ਪਈ ਜੀ।
ਹੂੰ ਹੂੰ ਆਪ ਇਹਦੇ ਪੋਲਾਂ ਤੇ ਲਾਉਂਗੇ ਉੱਤੇ ਉੱਤੇ ਵੀ।
ਅਸੀਂ ਸਾਰਾ ਕੁਝ ਕਰਕੇ ਦੇਵਾਂਗੇ ਜਦੋਂ ਛੱਤ ਪਊਗੀ ਜੀ, ਉਦੋਂ ਬਾਅਦ ਸਾਡਾ ਕੰਮ ਸ਼ੁਰੂ ਹੋ ਜਾਊਗਾ।
ਹਾਂ ਹਾਂ, ਜੇ ਛੱਤ ਪਾ ਕੇ ਤੁਹਾਨੂੰ ਦੇ ਦਈਏ, ਮੈਂ ਕਿਹਾ ਐਂ ਕਹਿੰਦਾ ਵੀ ਛੱਤ ਦੇ ਵਿੱਚ ਹੀ ਆਪਾਂ ਕੋਈ ਇਹੋ ਜਿਹਾ ਸਿਸਟਮ ਲਵਾ ਦਈਏ ਵੀ ਸੌਖਾ ਹੋ ਜੇ।
ਨਾ, ਇਹ ਨਹੀਂ ਹੁੰਦਾ ਜੀ, ਛੱਤ ਦਾ ਪਾਉਣੀ ਸ਼ੁਰੂ ਕਰੋ, ਉਹਦਾ ਫਿਰ ਐਂਗਲ ਬਣਾਉਣਾ ਰੀਵਾ
ਅੱਛਾ ਠੀਕ ਹੈ। ਹੂੰ, ਲੈਟਰ 'ਚ ਲੱਗ ਜੂਗਾ ਇਹ?
ਲੈਂਟਰ ਤੇ
ਠੀਕ ਠੀਕ।
ਪਹਿਲੀ ਲੱਗ ਲੈਂਟਰ।
ਹਾਂ ਹਾਂ
ਲੈਂਟਰ ਦੇ ਵਿੱਚ ਲਾ ਕੇ ਸੁਣ ਨਾਲ ਹੁੰਦੇ, ਜਦੋਂ ਫਰਸ਼ ਲਾਉਣਾ ਉਦੋਂ ਪਹਿਲਾਂ ਲਾ ਕੇ ਦੇ ਦਾਂਗੇ।
ਹਾਂ ਹਾਂ, ਠੀਕ।
ਤੇਰਾ ਲੈਂਟਰ ਤਾਂ ਪੈ ਜੂ। ਹਾਂ,
ਆਪਾਂ ਨੇ ਰਿਹਾਇਸ਼ ਕਰਨੀ ਉੱਪਰ ਬਾਈ ਸਾਹਿਬ, ਮਤਲਬ ਡਬਲ ਸਟੋਰੀ ਕਰਨੀ ਹੈ, ਨੀਚੇ ਆਪਾਂ ਖੁੱਲਾ ਬਰਾਂਡਾ ਹੀ ਤੇ ਉਸ ਦੇ ਉੱਪਰ ਆਪਾਂ ਲਵਾਈਏ ਹਨਾ, ਉੱਪਰ ਹੀ ਲੱਗੂ ਕਿਉਂਕਿ ਧੁੱਪ ਦੀ ਲੋੜ ਹੈ ਇਹਨੂੰ।
ਠੀਕ ਹੈ, ਉੱਪਰ ਹੀ
ਹਾਂ, ਜਮਾ ਟੌਪ ਤੇ ਹੀ ਲੱਗੂ।
ਉੱਪਰ ਹੀ ਜਾਊਗਾ।
ਟੌਪ ਤੇ ਲੱਗ ਜੂਗਾ, ਨਾਲੇ ਘਰ ਠੰਡਾ ਰਹਿੰਦਾ।
ਹਾਂ, ਆਪਣਾ ਤਾਂ ਇਹ ਸਿਸਟਮ ਬਣਾਉਣਾ ਜਿਵੇਂ ਤੁਹਾਡਾ ਅਕੈਡਮੀ 'ਚ ਨਹੀਂ ਲੱਗਿਆ ਹੋਇਆ ਪ੍ਰੋਜੈਕਟ,
ਹਾਂ ਹਾਂ
ਇਸ ਟਾਈਪ ਦੇ ਆਪਣਾ ਕਰਨਾ ਪਊਗਾ ਤੁਹਾਨੂੰ ਤਿਆਰ ਮੈਨੂੰ ਲੱਗਦਾ ਹਨਾ।
ਹਾਂ, ਰੋਜ਼ ਹੀ ਕਰਦੇ ਹਾਂ ਅਸੀਂ
ਹਾਂ ਹਾਂ, ਘਰਾਂ ਤੇ ਕਰਦੇ ਹੀ ਹੋਵੋਗੇ, ਠੀਕ।
ਸਾਰੇ ਘਰਾਂ ਦੇ, ਸਕੂਲਾਂ ਦੇ, ਕਾਲਜਾਂ ਦੇ, ਫੈਕਟਰੀਆਂ ਦੇ।
ਹੂੰ ਹੂੰ। ਤੇ ਇਹਦਾ ਕਿਸ਼ਤਾਂ ਕੁਸ਼ਤਾਂ ਦਾ ਕੀ ਪ੍ਰੋਗਰਾਮ ਬਣ ਜਾਂਦਾ ਬਾਈ?
ਹਾਂਜੀ,
ਕਿਸ਼ਤਾਂ ਕੁਸ਼ਤਾਂ ਦਾ ਕੀ ਪ੍ਰੋਗਰਾਮ ਬਣ ਜਾਂਦਾ?
ਗੌਰਮੈਂਟ ਇੰਪਲਾਈ ਹੋਵੇ ਕਿਸ਼ਤ ਬਣ ਜਾਂਦੀ ਹੈ।
ਬਸ ਉਹ ਬਣ ਜਾਂਦਾ ਹੈ,
ਗਵਰਨਮੈਂਟ ਅਪਲਾਈ ਹੋਵੇ ਹੈ।
ਹਾਂਜੀ,
ਕੀ ਕਹਿੰਦੇ ਨੇ, ਲੋਨ ਕਰਾਉਣੇ ਜਿਵੇਂ।
ਅੱਛਾ, ਉਹਦਾ ਸੈਲਰੀ ਲੋਨ ਬਣ ਜਾਂਦਾ ਫਿਰ ਇੱਕ ਤਰ੍ਹਾਂ,
ਹਾਂ, ਚੱਲ
ਹਾਂ,
ਹੋਰ ਕੋਈ ਲੋਨ ਨਹੀਂ ਐਪਲੀਕੇਬਲ ਇਹ ਚ ਬਿਨਾਂ ਸੈਲਰੀ, ਸਿੱਧਾ ਕੋਈ ਆਪਣਾ ਐਗਰੀਕਲਚਰਲ ਜਾਂ ਕੋਈ ਹੋਰ ਸਿੱਧਾ ਹੋ ਜੇ
ਹੋਰ ਬਣ ਜਾਂਦੇ ਨੇ। ਹਾਂਜੀ
ਕੱਲਾ ਉਹੀ।
ਬੈਂਕ ਵਾਲੇ ਦੱਸ ਦੇਣ
ਹਾਂਜੀ, ਹਾਂ, ਹੋ ਗਿਆ ਫਿੱਟ ਨੈਟ
ਅੱਛਾ,
ਉਹਦੇ ਵਿੱਚ।
ਅਸੀਂ
ਹੁਣ ਉਹਨੂੰ ਆਪਣੇ ਕਚਹਿਰੀ ਫਾਈਲ ਤਿਆਰ ਹੁੰਦੀ ਹੈ,
ਹਾਂ,
ਸਾਰਾ ਉੱਥੇ ਪੈ ਸਾਰਾ ਕੁਝ ਓਕੇ ਕਰਕੇ ਰੱਖਦਾ।
ਉਹਦੇ ਨਾਲ ਬੈਂਕ ਵਾਲੇ ਜਵਾਬ ਨਹੀਂ ਦੇ ਸਕਦੇ।
ਅੱਛਾ,
ਬੈਂਕ ਵਾਲਿਆਂ ਤੋਂ ਜਾਣ ਤੋਂ ਪਹਿਲਾਂ ਨਾ ਕਚਹਿਰੀਆਂ 'ਚ ਜਿਹੜੇ ਨਹੀਂ ਉਹ ਹੁੰਦੇ ਲਿਖਤੀ ਵਾਲੇ,
ਹਾਂ, ਆਓ ਅਰਜਨ ਵਿੱਚ ਕਹਿੰਦੇ ਨੇ।
ਠੀਕ ਹੈ।
ਉਹਨਾਂ ਕੋਲ ਜਾਵੇ, ਉਹਨਾਂ ਤੋਂ ਪਤਾ ਲਵੇ, ਉਹ ਇੱਕ ਫਾਈਲ ਦਾਇਰ ਕਰਦੇ ਨੇ, ਸਾਰਾ ਢਾਈ
ਠੀਕ ਹੈ ਜੀ।
ਕਿਹੜਾ
ਤਿੰਨ ਕੁ ਸੌ ਰੁਪਈਆ ਲੱਗਦਾ।
ਹਾਂ ਹਾਂ,
ਉਦੋਂ ਬਾਅਦ ਬੈਂਕ ਵਾਲਿਆਂ ਨੂੰ ਮਿਲੇ, ਪਹਿਲਾਂ ਤਾਂ ਉਹ ਰਾਹ ਹੀ ਨਹੀਂ ਦਿੰਦੇ ਭੈਣ ਜੀ ਬੈਂਕ ਵਾਲੇ।
ਹੈਗਾ ਜੀ?
ਹੈ
ਹੈਗਾ ਮੇਰਾ ਸਾਰਾ ਕਹਿੰਦਾ ਵੀ ਹੈ।
ਹਾਂ। ਫਿਰ ਜੇ ਤੁਸੀਂ ਮੈਂ ਕਿਹਾ ਡਾਇਰੈਕਟ ਕਰਵਾ ਦਿਓ ਵੀ ਕੀ ਕੁਛ ਤੇ ਲੋਨ ਲੂਨ ਹੋ ਜਾਊਗਾ, ਕੁਛ ਆਪਾਂ ਭਰ ਦਾਂਗੇ ਪੈਸੇ, ਵੀ ਵੀਹ ਵੀਹ ਹਜ਼ਾਰ ਰੁਪਏ ਆਪਾਂ ਭਰ ਦਈਏ, ਬਾਕੀ ਕੁਛ ਹੋ ਜੇ ਚਲਾ ਸਾਰੇ ਨਾਲ ਸੌਖਾ ਲੱਗ ਜੂ।
ਹੂੰ ਹੂੰ ਹੋਊਗਾ ਜੀ, ਹੋ ਜਾਊਗਾ ਜੀ, ਕਰਵਾ ਦਾਂਗੇ।
ਤੇ ਫਿਰ ਤਾਂ ਫਿਰ ਆਪਾਂ ਇਹਨਾਂ ਪ੍ਰੋਸੀਜਰ ਹੁਣ ਸਟਾਰਟ ਕਰੀਏ, ਫਿਰ ਉਦੋਂ ਤੱਕ ਕੰਪਲੀਟ ਹੋਊਗਾ ਜੀ। ਕਾਗਜ਼ੀ ਕਾਰਵਾਈ ਤਾਂ ਆਪਾਂ ਨਿਬੇੜੀਏ ਘੱਟੋ ਘੱਟ, ਹੈ ਨਾ, ਕਿ ਲੱਗਣ ਤੋਂ ਬਾਅਦ ਹੀ ਹੋਊ?
ਹਾਂ,
ਨਾ ਨਾ ਜੀ, ਪਹਿਲਾਂ
ਪਹਿਲਾਂ
ਹਾਂ, ਪਹਿਲਾਂ ਹੋਊ। ਕਿਹੜੀ ਕੰਪਨੀ ਹੈ ਜੀ ਆਪਣੀ ਇਹ?
ਯੂਟੀਐਲ ਤੇ ਓਸਵਾਲ, ਯੂਟੀਐਲ ਤੇ ਓਸਵਾਲ।
ਯੂ ਪੀ ਐਲ। ਹਾਂ, ਯੂ ਟੀ ਐਲ ਕਿ ਪੀ ਐਲ?
ਯੂ ਟੀ ਐਲ।
ਤੇ ਉਸ ਵਾਰ ਯੂ ਟੀ ਐਲ ਦੇ ਕਿ ਜ਼ਿਆਦਾ ਬੈਨੀਫੀਸ਼ੀਅਲ ਹੋਣੇ ਹਨ।
ਮੈਂ ਆਥੋਰਾਈਜ਼ ਡਿਸਟ੍ਰੀਬਿਊਟਰ ਹਾਂ ਨਾ ਉੱਥੇ ਦਾ ਯੂਟੀਐਲ।
ਹਾਂ ਹਾਂ, ਠੀਕ ਹੈ ਜੀ। ਇੱਕ ਤਾਂ ਇਹਦਾ ਆਹ ਪਾਰਟ ਆ ਗਿਆ, ਜਿਹੜੀ ਆਪਣੀ ਸਿਲੀਕਨ ਪਲੇਟਾਂ ਹੋ ਗਈਆਂ, ਹਨਾ।
ਹੂੰ
ਦੂਜਾ ਇਹ ਆਪਣਾ ਸਟਰਕਚਰ 'ਚ ਕੁਛ ਨਾ ਕੁਛ ਆਪਣੇ ਉਹ ਹੋ ਜੂਗੀ, ਛੱਤ ਕਰਕੇ ਇਹਦਾ ਫਰਕ ਪਊਗਾ ਵੀ ਘੱਟ ਲੱਗੂਗਾ। ਇਹਦਾ ਨਹੀਂ ਆਪਾਂ ਨੂੰ ਕੁਛ ਫਾਇਦਾ ਫਾਇਦਾ ਹੁੰਦਾ ਜੀ।
ਉੱਥੇ ਪਲੇਟਾਂ ਟੇਢੀਆਂ ਹੋ ਗਈਆਂ ਛੱਤ।
ਹਾਂ, ਤੇ ਉਹਦਾ ਫਿਰ ਸਟਰਕਚਰ ਕੁਛ ਘੱਟ ਲੱਗੂਗਾ ਵੀ ਲਾਗਤ ਕੁਛ ਘੱਟ ਜੂਗੀ।
ਐਵੇਂ। ਹਾਂ,
ਹਾਂਜੀ, ਜਿਹੜਾ ਆਪਾਂ ਛੱਤ ਤੇ ਲਵਾਉਣਾ, ਇਹਦੇ ਨਾਲ ਕੁਛ ਲਾਗਤ ਘੱਟ ਜੂਗੀ ਆਪਣੀ ਸਟਰਕਚਰ ਦੀ।
ਹਾਂਜੀ, ਫਰਕ ਫਰਕ ਪਊਗਾ ਜੀ।
ਉਹ ਤੁਸੀਂ ਉਸ ਹਿਸਾਬ ਨਾਲ ਦਿੱਤਾ ਹੈ?
ਨਾ ਨਾ, ਇਹ ਮੈਂ ਤਾਂ ਤੁਹਾਨੂੰ ਵੈਸੇ ਹੀ ਜਨਰਲ ਤੌਰ ਤੇ ਦੱਸਿਆ।
ਅੱਛਾ ਅੱਛਾ, ਆ ਉਹਨਾਂ ਕੁ ਮਤਲਬ ਪੈਸੇ ਘੱਟ ਜਾਣਗੇ। ਕਿੰਨੇ ਕੁ ਮੰਨ ਕੇ ਚੱਲੀਏ, ਪੰਜ ਸੱਤ ਹਜ਼ਾਰ ਰੁਪਈਆ, ਦਸ ਕੁ ਵੱਧ ਘੱਟ ਜੂ?
ਘੱਟ ਜਾਂਦਾ ਜੀ ਦਸ ਪੰਦਰਾਂ ਹਜ਼ਾਰ ਰੁਪਏ।
ਹਾਂ, ਠੀਕ ਹੈ ਜੀ। ਤੇ ਗੜੇ ਗੁੜਿਆਂ ਦਾ ਇਹਦੇ ਉੱਤੇ ਕੋਈ ਇਹੋ ਜਿਹਾ ਇਫੈਕਟ, ਕਈ ਵਾਰੀ ਕੋਈ ਗੜੇ ਵਾਲੀ ਜਾਂ ਕੋਈ ਹੋਰ ਇਹੋ ਜਿਹਾ ਹੁੰਦਾ, ਉਹਦਾ ਕੋਈ ਹੈ ਜੀ?
ਦੇਖੋ, ਜੇ ਤਾਂ ਨੇ ਵੱਡੇ ਸਿਰ ਤੇ ਫਿਰ ਤਾਂ ਸਾਰਿਆਂ ਦੀ ਸਿਰ ਤੇ,
ਹਾਂ ਹਾਂ,
ਨਹੀਂ ਫਿਲਹਾਲ ਛੋਟੇ ਮੋਟੇ ਨਾਲ ਨਹੀਂ ਹੁੰਦਾ ਕੁਝ ਨਹੀਂ।
ਅੱਛਾ ਜੀ, ਵੱਡੇ ਭੰਨ ਦਿੰਦੇ ਨੇ।
ਕੱਚਾ ਜੀ ਦੇਖੋ ਭੰਨ ਤਾਂ
ਵੱਡੇ ਦਾ ਨੁਕਸਾਨ, ਗੱਡੀਆਂ ਦੇ ਸ਼ੀਸ਼ੇ ਤੋੜ ਦਿੰਦੇ ਨੇ।
ਹਾਂ ਹਾਂ,
ਅੱਜ ਤੱਕ ਵੈਸੇ ਹੋਇਆ ਤਾਂ ਹੈ ਨਹੀਂ ਕਿਤੇ।
ਅੱਛਾ ਜੀ।
ਬਹੁਤ ਸਸਤਾ ਹੈ, ਨਹੀਂ ਹੋਈ।
ਇਹਦਾ ਕਵਰ ਕੂਵਰ ਵੀ ਬਣ ਜੂ ਇਹ। ਕਿਉਂ ਆਇਆ ਨਾ ਬਾਈ, ਦੇਖ ਦੋ ਢਾਈ ਤਿੰਨ ਲੱਖ ਦਾ ਪ੍ਰੋਜੈਕਟ ਹੈ ਆਪਣਾ, ਹਨਾ। ਨਾ ਜਾਣੀ ਕੁਦਰਤ ਦਾ ਕੀ ਪਤਾ, ਵੱਡੇ ਛੋਟੇ ਕਿਹੜਾ ਕੋਈ, ਇਹ ਤਾਂ ਕੋਈ ਮਿਣਤੀ ਨਹੀਂ ਹੋ ਸਕਦੀ, ਕੀ ਪਤਾ ਇੱਕ ਮਿੰਟ, ਹਨਾ। ਜੇ ਕੋਈ ਇਹੋ ਜਿਹਾ ਲੱਗੇ ਆਪਾਂ ਨੂੰ ਕਵਰ ਸ਼ਟ ਡਾਊਨ ਕਰਦੀ, ਆਪਾਂ ਉਹ ਤਾਂ ਸੇਫ ਰਹੀਏ।
ਇਹਦੇ ਕਵਰ ਲੱਗ ਜਾਂਦਾ ਜੀ ਤਾਂ ਤੋਂ।
ਹਾਂ ਹਾਂ, ਤਾਂ ਹੀ ਕਹਿੰਦੇ ਜੇ ਆਪਣੇ ਇੱਧਰ ਸਟਰਕਚਰ ਚੋਂ ਬਚਣਗੇ, ਮੈਂ ਕਹਿੰਦਾ ਵੀ ਆਪਣਾ ਉਹ ਕਵਰ ਚ ਲਾ ਕੇ ਆਪਣਾ ਸੇਫ ਰੱਖੂਗੇ। ਠੀਕ ਹੈ ਜੀ। ਤੇ ਫਿਰ ਮੈਨੂੰ ਲੋਨ ਵਾਲੀ ਜਾਣਕਾਰੀ ਦੇ ਕੇ ਜੀ ਫਿਰ ਨਵੇੜੀਏ ਕੰਮ ਆਪਾਂ ਸ਼ੁਰੂ ਕਰੀਏ।
ਠੀਕ ਹੈ ਜੀ। ਤੇ ਮੈਨੂੰ ਇਹ ਇੱਕ ਤਾਂ ਬਿਜਲੀ ਦਾ ਬਿੱਲ, ਇੱਕ ਆਧਾਰ ਕਾਰਡ
ਹਾਂਜੀ। ਜੀ।
ਤੇ ਪੈਨ ਕਾਰਡ ਉਹ ਦਿਓ, ਮੈਂ ਬੈਂਕ ਪ੍ਰੋਸੈਸ ਕਰਵਾ ਦੇਣਾ।
ਪੈਨ ਕਾਰਡ, ਹਾਂਜੀ। ਠੀਕ ਹੈ ਜੀ, ਮੈਨੂੰ ਨੰਬਰ ਦੇ ਦਿਓ ਤੁਹਾਡਾ, ਮੈਂ ਤੁਹਾਨੂੰ ਸੈਂਡ ਕਰ ਦਿੰਦਾ ਜੀ।
ਅਠਾਨਵੇਂ ਸੱਤ ਸੌ ਤਰੇਹਠ
WhatsApp number ਦੇ ਦਿਓ ਜੀ।
ਅਠਾਨਵੇਂ ਸੱਤ ਸੌ ਤਰੇਹਠ WhatsApp number ਹੀ ਹੈ।
ਅਠਾਨਵੇਂ ਸੱਤ ਸੌ ਤਰੇਹਠ ਜੀ।
ਪੈਂਤੀ ਛੇ ਸੌ ਛਿਆਨਵੇਂ।
ਪੈਂਤੀ ਛੇ ਸੌ ਛਿਆਨਵੇਂ ਜੀ। ਡਿਜੀਟਲ ਸੋਲਰ ਹੈ ਜੀ।
ਹਾਂਜੀ,
ਬਿੱਲ ਕਰ ਲਈ ਮੈਂ ਤੇ WhatsApp ਤੇ ਮੈਂ ਤੁਹਾਨੂੰ ਉਹ ਭੇਜ ਦਿੰਦਾ ਜੀ। ਇਹ ਮੇਰੇ ਡੈਡੀ ਦੇ ਨਾਮ ਤੇ, ਫਿਰ ਸਾਰਾ ਪ੍ਰੋਸੀਜਰ ਉਹਨਾਂ ਦੇ ਕਰਨਾ ਪਊਗਾ ਜੀ ਬਿੱਲ ਬਿਜਲੀ ਦਾ।
ਸਾਰਾ ਕੁਛ ਉਹਨਾਂ ਦਾ ਹੋਊਗਾ।
ਠੀਕ ਹੈ ਜੀ ਮਹਾਰਾਜ।
ਕਰਵਾ ਕੇ ਸਾਡੀ ਕੰਪਨੀ ਆਪੇ ਦੇਊਗੀ।
ਠੀਕ ਹੈ ਜੀ।
ਠੀਕ ਹੈ ਜੀ। ਤੀਹ ਪਰਸੈਂਟ ਤੁਹਾਨੂੰ ਭਰਨਾ ਪਊਗਾ, ਸੱਤਰ ਪਰਸੈਂਟ ਲੋਨ।
ਹਾਂਜੀ ਹਾਂਜੀ। ਮੰਨ ਕੇ ਚੱਲੋ ਵੀ ਜੀ ਆਪਣਾ ਤਿੰਨ ਲੱਖ ਦਾ ਇਹ ਪ੍ਰੋਜੈਕਟ ਹੈ, ਫੋਰ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ, ਤਿੰਨ ਲੱਖ ਚੋਂ ਆਪਾਂ ਨੂੰ ਇਹ ਤੁਸੀਂ ਇਹ ਕਹਿੰਦੇ ਹੋ ਵੀ ਤੀਹ ਪਰਸੈਂਟ ਆ, ਯਾਨੀ ਕਿ ਤੀਹ ਤੀਹ ਤੇ ਤੀਹ, ਨੱਬੇ ਕੁ ਹਜ਼ਾਰ ਰੁਪਏ ਆਪਾਂ ਨੂੰ ਭਰਨਾ ਪਊ ਹੈ ਜੀ, ਤੇ ਬਾਕੀ ਤੁਸੀਂ ਮਤਲਬ ਉਹ ਕਰਵਾ ਦੋਗੇ, ਫਾਈਨੈਂਸ ਕਰਵਾ ਦੋਗੇ।
ਹੂੰ ਹਾਂਜੀ,
ਠੀਕ ਹੈ, ਸੱਤ ਵਚਨ ਜੀ, ਸਾਰੀ ਗੱਲ ਸਮਝ ਆ ਗਈ ਜੀ ਮਹਾਰਾਜ, ਬਹੁਤ ਧੰਨਵਾਦ ਜੀ ਤੁਹਾਡਾ, ਵਧੀਆ ਜਾਣਕਾਰੀ ਦਿੱਤੀ ਹੈ। ਬਣ ਵੀ ਜਾਊਗਾ, ਐ ਸੌਖਾ ਹੋ ਜਾਂਦਾ ਬੰਦੇ ਨੂੰ। ਨਹੀਂ ਮੇਰਾ ਲੱਖ ਰੁਪਏ ਤੁਹਾਨੂੰ ਲਾਈਟ ਲਿਜਾਣ ਤੇ ਵੀ ਲੱਗੂਗਾ।
ਹਾਂਜੀ।
ਹੁਣ ਜੇ ਮੈਂ ਅਕੈਡਮੀ 'ਚ ਉੱਥੇ ਖੰਭੇ ਪਾ ਕੇ ਲਾਈਟ ਲੈ ਕੇ ਜਾਵਾਂ, ਇਹ 'ਤੇ ਵੀ ਲੱਗੂ।
ਹਾਂ,
ਮੇਰਾ ਇੱਕ ਵਾਰੀ ਇਹਦੇ ਨਾਲ ਹੀ ਚੱਲ ਜੂਗਾ, ਫਿਰ ਇਹ ਤੋਂ ਬਾਅਦ ਮੈਂ ਕਰ ਲੂੰਗਾ। ਇੱਕ ਵਾਰੀ ਬੈਟਰੀ ਬੈਕਅਪ ਲੈ ਲੂੰਗਾ ਨਾ ਮੈਂ ਰਾਤ ਵਾਲਾ, ਬੈਟਰੀ ਬੈਕਅਪ ਤੇ ਲਾ ਲੂੰਗਾ।
ਮੈਂ ਤਾਂ
ਪਰ ਏਸੀ ਵਗੈਰਾ ਨਹੀਂ ਚੱਲਣੇ ਹੈ ਨਾ ਬੈਟਰੀ ਬੈਕਅਪ ਤੇ।
ਏਸੀ ਏਸੀ ਦਾ ਯਾਰ
ਹਾਂ, ਬੈਟਰੀ ਬੈਕਅਪ ਤਾਂ ਮੁਸ਼ਕਿਲ ਹੈ।
ਏਸੀ
ਏਸੀ
ਚੱਲਦਾ ਜੀ,
ਚੱਲਦਾ ਯਾਰ, ਫਰਿੱਜ ਚੱਲੂਗਾ, ਏਸੀ ਵੀ ਚੱਲੂਗਾ।
ਨਾ ਬੈਟਰੀ ਬੈਕਅਪ ਤੇ ਜੀ ਰਾਤ ਦੇ ਟਾਈਮ ਕਹਿੰਦੇ ਆ।
ਚੱਲਦਾ ਜੀ।
ਹਾਂ,
ਰਾਤ ਦੇ ਟਾਈਮ ਚਾਰ ਘੰਟੇ ਪੰਜ ਘੰਟੇ ਚੱਲਦਾ।
ਅੱਛਾ, ਹਾਂ ਹਾਂ, ਉਹ ਤੋਂ ਬਾਅਦ ਵੀ ਆਪਾਂ ਫਿਰ
ਪੰਜ ਘੰਟੇ ਦਾ ਏਸੀ ਬਹੁਤ ਹੁੰਦਾ, ਤਿੰਨ ਘੰਟੇ ਏਸੀ ਚੱਲਿਆ ਚੱਲ, ਉਦੋਂ ਬਾਅਦ ਪੱਖਾ ਚੱਲੀ ਜਾਂਦਾ।
ਹੂੰ ਹੂੰ ਇੱਕ ਵਾਰੀ ਡੰਗ ਸਰ ਜੂਗਾ, ਇੱਕ ਵਾਰੀ ਡੰਗ ਸਰ ਜੂ, ਨਹੀਂ ਤਾਂ ਫਿਰ ਲਾਈਟ ਦਾ ਹੋ ਜੂਗਾ, ਲਾਈਟ ਦਾ ਬੈਕਅਪ ਮਿਲ ਜੂਗਾ।
ਕੂਲਰ ਕੂਲਰ ਆਮ ਚ ਹੀ ਆ ਗਏ ਕੂਲਰ ਕੂਲਰ ਇਹ ਜਿਹੇ ਨੇ ਏਸੀ ਨੂੰ ਬੈਕ ਮਾਰਦੇ ਨੇ।
ਹਾਂ ਹਾਂ,
ਏਸੀ ਨਹੀਂ ਕੰਮ ਕਰ ਰਹੇ, ਕੂਲਰ ਕੰਮ ਕਰ ਰਹੇ ਨੇ।
ਕਰ ਰਹੇ ਨੇ ਬਿਲਕੁਲ।
ਇਹਦੇ ਤਕੜੇ ਕੂਲਰ ਆ ਰਹੇ ਨੇ ਭੈਣ ਚੋਦ।
ਹਾਂ, ਠੀਕ ਹੈ।
ਏਸੀ ਕੰਮ ਨਹੀਂ ਕਰ ਰਹੇ ਇੰਨੀ ਗਰਮੀ ਚ ਭੈਣ ਚੋਦ ਫਿਰ।
ਇਹ ਜੀ ਜਿਵੇਂ ਹੁਣ ਆਪਣਾ ਆਹ ਮਤਲਬ ਹੁਣ ਸ਼ਾਮ ਵੀ ਹੋ ਰਹੀ ਹੈ ਤੇ ਧੁੱਪ ਹੈਗੀ ਹੈ ਵੀ ਨਹੀਂ ਵੀ, ਇਹੋ ਜਿਹੇ 'ਚ ਕੰਮ ਕਰੀ ਜਾਂਦਾ ਇਹ।
ਹਾਂ, ਥੋੜਾ ਘੱਟ ਕਰਦਾ ਜੀ।
ਪੰਜ ਵਜੇ ਤੋਂ ਬਾਅਦ ਮਤਲਬ ਐਂਪੀਅਰ 'ਚ ਘਟ ਜਾਂਦੀ ਲਾਈਟ ਹੈ ਜੀ।
ਯਾਰ ਕੰਮ
ਅੱਛਾ, ਕੰਮ ਹੀ ਨਹੀਂ ਕਰਦਾ, ਇੱਕਦਮ ਛੱਡਦਾ।
ਨਾ ਨਾ, ਕਿਉਂਕਿ ਟੈਂਪਰੇਚਰ ਘਟ ਜਾਂਦਾ ਯਾਰ।
ਨਾ ਨਾ,
ਹਾਂ ਹਾਂ,
ਬਾਕੀ
ਇੱਕਦਮ ਨਹੀਂ ਕੰਮ ਛੱਡਦਾ ਹੈਗਾ,
ਅੱਛਾ ਜੀ,
ਹੌਲੀ ਹੌਲੀ ਜਿਉਂ ਜਿਉਂ ਘਟੀ ਜਾਂਦੇ ਜਿਉਂ।
ਐਂਪੀਅਰ ਲੋ ਹੋ ਜਾਂਦੇ ਨੇ।
ਹਾਂਜੀ,
ਹੋਰ ਇਸ ਵਾਸਤੇ ਕੋਈ ਐਂ ਤਾਂ ਨਹੀਂ ਵੀ ਸੜਨ ਮੱਛਰ ਦਾ?
ਨਾ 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 ਨਾ, ਬਿਲਕੁਲ ਨਹੀਂ। ਅਸੀਂ ਹੁਣ ਸਾਰੇ ਹਸਪੀਟਲ, ਸਾਰੇ ਸਕੂਲ,
ਹਾਂ,
ਹਸਪਤਾਲ ਲਾ ਕੇ ਲੱਗਣਗੇ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਸਾਰਾ ਕੁਝ ਹੀ ਚੱਲ ਰਿਹਾ।
ਇਹ ਸਰ ਮੈਂ ਤੁਹਾਨੂੰ ਸੈਂਡ ਕਰ ਦੇਣਾ ਜੀ ਤੇ ਉਹ ਤੇ ਇਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਫੋਨ ਆਪਣਾ ਫੋਨੈਟਿਕਲੀ ਕਰ ਲੈਂਦੇ ਆਪਾਂ ਕੰਟੈਕਟ ਹੈ ਜੀ।
ਹਾਂ, ਠੀਕ ਹੈ ਜੀ, ਮੈਂ ਤੁਹਾਨੂੰ ਸਾਰਾ ਕੁਝ ਕਰਕੇ ਦਿੰਦਾ।
ਠੀਕ ਹੈ ਜੀ।
ਜਿਹੜੀ ਕੰਪਨੀ ਦੀ ਆਥੋਰਾਈਜੇਸ਼ਨ ਹੈ, ਸਾਰਾ ਤੁਹਾਨੂੰ।
ਇੰਨੇ ਇੱਧਰੋਂ ਆਪਣਾ ਘਰ ਬਣਨ ਵਾਲਾ ਕੰਪਲੀਟ ਹੋ ਜਾਊਗਾ, ਫਿਰ ਤੁਸੀਂ ਇਹ ਕਰ ਲਿਓ, ਆਪਣਾ ਕਾਗਜ਼ੀ ਕਾਰਵਾਈ ਪਹਿਲਾਂ ਨਿਬੇੜ ਲੈਂਦੇ ਹਾਂ। ਠੀਕ ਹੈ ਜੀ ਸਰ, ਧੰਨਵਾਦ। ਤੇ ਹੋਰ ਵੀ ਰਿਆਇਤ ਕਰਿਓ ਜਿੰਨਾ ਕੁ ਹੋ ਸਕੇ ਮਹਾਰਾਜ ਹੈ ਜੀ, ਖਿੱਚ ਕੇ ਜੀ ਲਾ ਲਿਓ ਜਿੰਨਾ ਕੁ।
ਉਹ ਅਸਲ ਕੀ ਹੈ ਜੀ, ਰੇਟ ਵੇਲੇ ਤੇ ਹੋਊਗਾ, ਕਈ ਵਾਰੀ ਰੇਟ ਵੱਧ ਘੱਟ ਜਾਂਦੇ ਨੇ।
ਹਾਂਜੀ, ਇਹ ਤੁਸੀਂ ਓਸਵਾਲ ਦਾ ਲਗਾ ਰਹੇ ਹੋ ਇੱਥੇ ਤਾਂ ਹੈ?
ਹਾਂਜੀ
ਇਹ ਕਿਵੇਂ ਇਹਦਾ ਰੇਟ ਦਾ ਫਰਕ ਹੈ ਜੀ ਕੁਛ ਯੂਟੀਐਲ ਤੇ ਓਸਵਾਲ ਦਾ?
ਹਾਂਜੀ,
ਰੇਟ ਦਾ ਕੁਛ ਫਰਕ ਹੈ ਇਹਨਾਂ ਦਾ?
ਤੇ ਕੰਪਨੀ ਦਾ ਜੀ ਪੰਪ ਸੈੱਟ 'ਚ,
ਹੈ ਜੀ?
ਪੰਪ ਸੈੱਟ 'ਚ
ਅੱਛਾ ਜੀ। ਵੀ ਐਂ ਕਹਿ ਲਓ ਜਿਹੜੀ ਆਪਣੀ ਮੋਟਰ ਵਾਲੀ ਸੈੱਟ ਹੈ
ਇਹਦਾ ਇਹ ਮਹਿੰਗਾ
ਇਹਦਾ ਮਹਿੰਗਾ ਹੈ ਜੀ, ਤੇ ਵਰਕਿੰਗ ਦੋਨਾਂ ਦੀ ਵਰਕਿੰਗ ਦੋਨਾਂ ਦੀ ਇੱਕੋ ਜਿਹੀ ਇੱਕ ਇਹਦੀ ਮਾੜੀ ਮੋਟੀ ਵਧੀਆ ਹੈ ਓਸਵਾਲ ਦੀ।
ਉਸ ਵਾਲ ਦੀ ਉਹਦੇ ਵਿੱਚ ਪੰਪ ਸੈੱਟ ਦੇ ਵਿੱਚ ਜ਼ਿਆਦਾ
ਅੱਛਾ ਜੀ,
ਤੇ ਘਰੇਲੂ ਬੀ ਐਸ ਦੇ ਵਿੱਚ
ਠੀਕ ਹੈ ਜੀ। ਆਪਾਂ ਨੂੰ ਤਾਂ ਮੇਨ ਤਾਂ ਚਾਹੀਦਾ ਘਰੇਲੂ ਜੀ, ਉਹ ਨਾਲ ਆਪਣਾ ਚੱਲੀ ਜਾਊਗਾ, ਕਿਉਂਕਿ ਬਾਹਨ ਠੀਕ ਜੀ ਹੈ ਵੀ ਸਰ ਜੂਗਾ ਆਪਣਾ ਤਾਂ ਹੈ ਨਾ, ਤਾਂ ਯੂਟੀਐਲ ਆਪਣੇ ਵਾਸਤੇ ਬੈਸਟ ਰਹੂਗਾ।
ਬਹੁਤ ਵਧੀਆ ਜੀ, ਬਹੁਤ। ਵੈਸੇ ਸਾਨੂੰ ਕਰਾ ਕੇ ਦਿੱਤਾ ਦਰਿਆ।
ਹਾਂ, ਠੀਕ ਹੈ ਸਰ, ਧੰਨਵਾਦ। ਹੋਰ ਕੋਈ ਚਾਹ ਪਾਣੀ ਸੇਵਾ ਦੱਸੋ ਜੀ।
ਬਹੁਤ ਹੀ ਬਹੁਤ ਵਧੀਆ।
ਚਲੋ ਕਰਦੇ ਹਾਂ ਜੀ ਫਿਰ ਫੋਨ ਤੇ ਆਪਾਂ ਕੰਟੈਕਟ ਹੈ।
ਤੈਨੂੰ ਇੱਕ ਹੋਰ ਸਕੀਮ ਦੱਸ ਦਿੰਦਾ ਫਿਰ।
ਹਾਂਜੀ,
ਸਰਕਾਰ ਦੀ ਇੱਕ ਸਕੀਮ ਹੈ ਢਾਣੀਆਂ 'ਚ ਲਾਈਟ ਲਾਉਣ ਵਾਲਾ,
ਹਾਂ ਹਾਂ, ਅੱਛਾ ਜੀ। ਉਹ ਕਿੱਥੋਂ ਪਤਾ ਕਰਨੀ ਪਊ ਜੀ?
ਉਹ ਬਿਜਲੀ ਬੋਰਡ ਤੋਂ ਜੀ।
ਅੱਛਾ ਜੀ।
ਉਹ ਤੈਨੂੰ ਖੇਤ 'ਚ ਲਾਈਟ ਲਿਜਾਣ ਵਾਸਤੇ ਉਹ ਚੱਲੀ ਤੇਰਾ ਫਰੀ ਹੋਈ।
ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਸਾਰਿਆਂ ਤੋਂ ਪਹਿਲਾਂ ਸੂਰਜੀ ਊਰਜਾ ਵਾਲਾ ਮੋਟਰ ਕਨੈਕਸ਼ਨ ਲਵਾ ਰਹੇ ਹਾਂ, ਜਿਸ ਦੇ ਵਿੱਚ ਪਹਿਲਾਂ ਆਪਾਂ ਨੇ ਸਾਰਿਆਂ ਨੂੰ ਪਹਿਲਾਂ ਇੱਕ ਸੌ ਸੱਠ ਫੁੱਟ ਬੋਰਿੰਗ ਕੀਤਾ ਹੈ ਨੌ ਇੰਚੀ ਮਾਲ ਦਾ, ਤੇ ਉਸ ਤੋਂ ਬਾਅਦ ਅੱਜ ਸੋਲਰ ਪਲੇਟਾਂ ਵਾਲੇ ਵੀਰ ਆਪਣੇ ਕੋਲੇ ਪਹੁੰਚੇ ਹੋਏ ਨੇ। ਉਹ ਆਪਣਾ ਸੋਲਰ ਪਲੇਟਾਂ ਆਪਣੇ ਸਕੰਜਿਆਂ ਦੇ ਉੱਪਰ ਫਿੱਟ ਕੀਤੀਆਂ ਜਾ ਰਹੀਆਂ ਨੇ ਅਤੇ ਦੂਜੇ ਪਾਸੇ ਆਪਾਂ ਬੋਰ ਦੇ ਉੱਪਰ ਤੁਸੀਂ ਦੇਖ ਰਹੇ ਹੋ ਜੋ ਕਿ ਇਹ ਸੋਲਰ ਪਲੇਟਾਂ ਵਾਲੇ ਵੀਰ ਆਪਣੇ ਸਕੰਜੇ ਦੇ ਉੱਪਰ ਸੋਲਰ ਪਲੇਟਾਂ ਦੀ ਤਿਆਰੀ ਕਰ ਰਹੇ ਨੇ ਤੇ ਪੂਰੇ ਤਰੀਕੇ ਨਾਲ ਐਨ ਚੰਗੀ ਤਰ੍ਹਾਂ ਸਟੀਲੀ ਨਟਾਂ ਦੇ ਨਾਲ ਇਹਨਾਂ ਨੂੰ ਕੱਸ ਰਹੇ ਨੇ ਅਤੇ ਜਿਸਤੀ ਦੇ ਜੋ ਐਂਗਲ, ਰਾਡ ਆਦਿ ਸਮਾਨ ਬਹੁਤ ਸਖਤ ਲਗਾਇਆ ਹੋਇਆ ਤਾਂ ਕਿ ਜੋ ਅੱਗੇ ਨੇਰੀਆਂ, ਬੁੱਲੇ, ਬਾਰਸਾਂ, ਗੜੇ ਮਾਰੀ ਦੇ ਵਿੱਚ ਇਹ ਸਹਿਣ ਸ਼ਕਤੀ ਕਰ ਸਕਣ। ਤੇ ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਸੋਲਰ ਪਲੇਟਾਂ ਨੇ ਜੀ ਚੌਦਾਂ, ਬਹੁਤ ਹੀ ਸਖਤ, ਤੇ ਇਹਨਾਂ ਦੇ ਉੱਪਰ ਕੰਚ ਦੀ ਪਰਤ ਚੜਾਈ ਹੋਈ ਹੈ ਜੀ, ਜੋ ਕਿ ਇਹ ਸੁਣਿਆ ਕਹਿੰਦੇ ਸੂਰਜੀ ਊਰਜਾ ਦੇ ਹਿਸਾਬ ਨਾਲ ਆਪਣਾ ਕਰੰਟ ਕੱਢ ਕੇ ਮੋਟਰ ਨੂੰ ਚਲਾਉਂਦੀਆਂ ਨੇ। ਤੇ ਸਕੰਜਾ ਪੂਰੀ ਤਰੀਕੇ ਨਾਲ ਕੱਸਿਆ ਜਾ ਰਿਹਾ ਤੇ ਆਪਣੇ ਸਾਥੀ ਮਿੱਤਰ ਕਿਸਾਨ ਵੀਰ ਪਹੁੰਚੇ ਹੋਏ ਨੇ ਤੇ ਪਲੇਟਾਂ ਰੱਖਣੀਆਂ ਕਰਤੀਆਂ ਸ਼ੁਰੂ। ਤੇ ਆਲੇ ਦੁਆਲੇ ਇੱਕ ਤੇ ਅੱਠ ਪਲੇਟਾਂ ਨੇ। ਜੇ ਜਿਹੜਾ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ, ਇਸ ਤੇ ਇਹਨਾਂ ਵੱਲੋਂ ਅੱਠ ਪਲੇਟਾਂ ਰੱਖੀਆਂ ਜਾਣਗੀਆਂ ਜੀ ਇਹਨਾਂ ਦੇ ਦੱਸਣ ਮੁਤਾਬਕ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਨੇ ਮੋਟਰ ਪਾ ਕੇ ਐਨ ਉੱਪਰ ਬੈਂਡੀ ਕੱਸ ਕੇ ਤਿਆਰ ਕਰਤੀ ਤੇ ਇੱਕ ਪਾਸੇ ਚਾਰ ਪਲੇਟਾਂ, ਇਹ ਸੋਲਰ ਸਿਸਟਮ ਵਾਲੀਆਂ ਪਲੇਟਾਂ ਚਾਰ ਬਾਏ ਦਸ, ਚਾਰ ਬਾਏ ਦਸ ਦੀ ਇੱਕ ਪਲੇਟ ਹੈ। ਤੇ ਲੀੜਾਂ ਆਪਾਂ ਬਣਾਵਾਂਗੇ ਜੋ ਇਹਨਾਂ ਦੀ ਆਪਸ ਵਿੱਚ ਲੀੜਾਂ ਨੂੰ ਆਪਸ ਵਿੱਚ ਕਨੈਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ। ਲੀੜਾਂ ਦੀ ਆਪਸ ਵਿੱਚ ਕਨੈਕਸ਼ਨ ਕਰਕੇ ਮਿਣ ਕੇ ਉਸ ਹਿਸਾਬ ਨਾਲ ਇਹਨਾਂ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਜੁਆਇੰਟ ਵਾਲੇ ਜੋ ਪਾਵਰ ਕਨੈਕਸ਼ਨ ਹੁੰਦੇ ਨੇ ਉਹ ਜੋੜੇ ਜਾ ਰਹੇ ਨੇ। ਪਹਿਲਾਂ ਇਹਦੇ ਵਿੱਚ ਇੱਕ ਸਿਲਵਰ ਦੀ ਚੂੜੀ ਵਾਲਾ ਜੁਆਇੰਟ ਤਾਰ ਦੇ ਉੱਪਰ ਕੱਸਿਆ ਜਾਂਦਾ ਜੀ, ਤੇ ਉਸ ਤੋਂ ਬਾਅਦ ਉਹਦੇ ਉੱਪਰ ਇੱਕ ਲੌਕ ਵਾਲਾ ਜੁਆਇੰਟ ਫੇਰ ਕੱਸ ਕੇ ਉਹਨੂੰ ਚੂੜੀਆਂ ਦੇ ਹਿਸਾਬ ਨਾਲ ਵਧੀਆ ਤਰੀਕੇ ਨਾਲ, ਤਾਂ ਕਿ ਸਪਾਰਕ ਨਾ ਹੋਵੇ ਤੇ ਮੀਂਹ ਕਣੀ ਦੇ ਵਿੱਚ ਇਹ ਖਰਾਬ ਨਾ ਹੋਵੇ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਵੀਰ ਵੱਲੋਂ ਕੱਸਿਆ ਜਾ ਰਿਹਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ, ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ। ਤਾਂ ਆਪਣੇ ਪਿੰਡ ਮੰਡੇਰ ਜ਼ਿਲ੍ਹਾ ਮਾਨਸਾ ਦੇ ਵਿੱਚ ਇਹ ਪਹਿਲਾਂ ਦਸ ਦਾ ਕਨੈਕਸ਼ਨ ਲੱਗਿਆ ਜੀ, ਤੇ ਹੁਣ ਸਾਢੇ ਸੱਤ ਐਚ ਪੀ ਦਾ ਸੂਰਜੀ ਸੋਲਰ ਸਿਸਟਮ ਨਾਲ ਤਿਆਰ ਕੀਤਾ ਹੋਇਆ ਇਹ ਪਲਾਂਟ ਸਮਝ ਲਓ ਲਗਾਇਆ ਜਾ ਰਿਹਾ ਜੀ। ਇਹ ਆਪਸ ਵਿੱਚ ਕਨੈਕਸ਼ਨ ਜੋੜ ਕੇ ਤੁਹਾਨੂੰ ਦਿਖਾ ਰਿਹਾ। ਪਹਿਲਾਂ ਜਿਹੜੇ ਕਨੈਕਸ਼ਨ ਦੀਆਂ ਤਾਰਾਂ ਬਣਾ ਕੇ ਇਹ ਆਪਸ ਵਿੱਚ ਇਹਨਾਂ ਦਾ ਕਨੈਕਸ਼ਨ ਇਸ ਤਰ੍ਹਾਂ ਜੋੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਦਾ ਡਿਸਟ੍ਰੀਬਿਊਟਰ ਲਾ ਕੇ ਮੋਟਰ ਨੂੰ ਸਿੱਧਾ ਕਰੰਟ ਦਿੱਤਾ ਜਾਵੇਗਾ, ਉਹ ਵੀ ਦਿਖਾਉਂਦੇ ਆ ਤੁਹਾਨੂੰ, ਆਜੋ। ਤੇ ਇਹ ਡਿਸਟ੍ਰੀਬਿਊਟਰ ਨਾਲ ਆਪਾਂ ਕਰੰਟ ਜੋੜ ਕੇ ਸਿੱਧਾ ਪੈਨਲਾਂ ਦਾ ਕਰੰਟ ਆਪਾਂ ਇਹਨਾਂ ਨਾਲ, ਵੈਸੇ ਤਾਂ ਆਪਾਂ ਪੰਜਾਬੀ ਦੇ ਵਿੱਚ ਸਟਾਰਟਰ ਹੀ ਕਹਿ ਦਿੰਦੇ ਹਾਂ ਇਹਨੂੰ, ਸਟਾਰਟਰ ਨਾਲ ਇਹਨਾਂ ਦਾ ਅਰਥ ਫੇਸ ਜੋੜਿਆ ਜਾ ਰਿਹਾ ਜੀ। ਫੇਸ ਟੂ ਅਰਥ ਇਹਦੇ ਨਾਲ ਜੋੜ ਕੇ ਅੱਗੇ ਇਹਦੇ ਵਿੱਚ ਪਾਵਰ ਚੈੱਕ ਕਰਾਂਗੇ, ਕਿਉਂਕਿ ਸ਼ਾਮ ਦਾ ਵੇਲਾ ਹੈ, ਪਾਵਰ ਵੈਸੇ ਘੱਟ ਹੋਊਗੀ। ਜਿੰਨਾ ਤੱਕ ਸੂਰਜ ਪੂਰਾ ਆਪਣੀ ਗਰਮੀ ਦੇ ਵਿੱਚ ਰਹੇਗਾ ਤਾਂ ਇਹਦੇ ਵਿੱਚ ਓਨੀ ਜ਼ਿਆਦਾ ਪਾਵਰ ਆਉਂਦੀ ਰਹੇਗੀ। ਤੇ ਆਪਾਂ ਹੁਣ ਫੇਸ ਟੂ ਅਰਥ ਵਾਲਾ ਕਨੈਕਸ਼ਨ ਇਹਦੇ ਵਿੱਚ ਜੋੜ ਕੇ ਚੈੱਕ ਕਰਾਉਂਦੇ ਹਾਂ। ਤਾਂ ਤੁਸੀਂ ਦੇਖ ਰਹੇ ਹੋ ਪਲੀਜ਼ ਵੇਟਿੰਗ ਦਾ ਮਤਲਬ ਤਾਂ ਕਿ ਇਹਦੇ ਵਿੱਚ ਪਾਵਰ ਸ਼ਾਮ ਦਾ ਟਾਈਮ ਹੋਣ ਕਰਕੇ, ਕਿਉਂਕਿ ਜਮੀ ਪਾਵਰ ਸੂਰਜ ਇਸ ਟਾਈਮ ਢਲ ਚੁੱਕਿਆ ਜੀ, ਤਾਂ ਕਰਕੇ ਪਾਵਰ ਦੀ ਕੱਟ ਮਾਰ ਰਿਹਾ ਤੇ ਨੋ ਪਾਵਰ ਦੇ ਰਿਹਾ। ਜਿੰਨੀ ਇਹਨੂੰ ਪਾਵਰ ਦੀ ਲੋੜ ਹੈ ਉਨੀ ਪਾਵਰ ਨਹੀਂ ਮਿਲ ਰਹੀ। ਇਸ ਕਰਕੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਣੀ ਸਾਢੇ ਸੱਤ ਐਚ ਪੀ ਦੀ ਮੋਟਰ ਦਾ ਜੋ ਵੀ।